ਪਿੰਡ ਗੁੱਜਰਾਂ ਜੀ। ਕਰੋ ਜੀ ਦਰਸ਼ਨ, ਕਰੋ ਜੀ ਦਰਸ਼ਨ ਫਕੀਰਾਂ ਦੇ, ਲਾਓ ਆਪਣੀਆਂ ਹਾਜ਼ਰੀਆਂ। ਲੱਖਦਾਤਾ ਲਾਲਾਂ ਵਾਲੇ ਪੀਰ ਦਾ ਸ਼ਾਹੀ ਦਰਬਾਰ, ਪਿੰਡ ਗੁੱਜਰਾਂ ਜੀ। ਕਰੋ ਦਰਸ਼ਨ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਬਹੁਤ ਸੋਹਣਾ ਤੇ ਆਲੀਸ਼ਾਨ ਦਰਬਾਰ ਬਣਿਆ ਜੀ ਬਾਬਾ ਦੇ ਦਰਬਾਰ ਤੇ। ਲਾਈਵ ਦਰਸ਼ਨ ਲੱਖਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ, ਕਰੋ ਦਰਸ਼ਨ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਦੱਬ ਕੇ, ਲਾਓ ਆਪਣੀ ਹਾਜ਼ਰੀ। ਕਰੋ ਜੀ ਦਰਸ਼ਨ ਸਰਕਾਰਾਂ ਦੇ। ਕਿੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ ਬਾਬਾ ਜੀ ਦੇ ਦਰਬਾਰ ਤੇ। ਕਰੋ ਦਰਸ਼ਨ ਸਰਕਾਰਾਂ ਦੇ ਜੀ, ਬਾਬਾ ਜੀ ਦੇ ਅੱਜ ਦੇ ਲਾਈਵ ਦਰਸ਼ਨ। ਲਾਓ ਆਪਣੀ ਹਾਜ਼ਰੀ ਜੈ ਪੀਰਾਂ ਦੀ ਲਿਖ ਕੇ। ਬਹੁਤ ਹੀ ਆਲੀਸ਼ਾਨ ਸੋਹਣਾ ਰੋਜ਼ਾ ਬਣਾਇਆ ਹੈ ਬਾਬਾ ਜੀ ਦਾ ਜੀ। ਬਹੁਤ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ, ਦੇਖੋ, ਕਰੋ ਦਰਸ਼ਨ ਦੀਦਾਰ, ਲਾਓ ਆਪਣੀ ਹਾਜ਼ਰੀ। ਲਾਲਾਂ ਪੀਰ ਸ਼ਾਹੀ ਦਰਬਾਰ, ਪਿੰਡ ਗੁੱਜਰਾਂ। ਕਰੋ ਦਰਸ਼ਨ, ਲਾਈਕ ਸ਼ੇਅਰ ਕਰੋ। ਸ਼ਾਹੀ ਦਰਬਾਰ ਸਰਕਾਰਾਂ ਦਾ। ਕਰੋ ਵੀਡੀਓ ਨੂੰ ਲਾਈਕ ਸ਼ੇਅਰ ਜੀ। ਸੋਲਾਂ ਆਲੀਸ਼ਾਨ ਦਰਬਾਰ ਸਰਕਾਰਾਂ ਦਾ। ਦੇਖੋ, ਨਗਾਰਾ ਬਾਬਾ ਜੀ ਦੇ ਦਰਬਾਰ ਤੇ। ਦੇਖੋ, ਬਹੁਤ ਹੀ ਸੋਹਣਾ ਆਲੀਸ਼ਾਨ ਦਰਬਾਰ ਹੈ ਬਾਬਾ ਜੀ ਦਾ। ਕਿਆ ਬਾਤਾਂ ਨੇ ਜੀ। ਕਰੋ ਦਰਸ਼ਨ ਦੀਦਾਰ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਨੌਬਤਾਂ ਪਈਆਂ ਨੇ ਸਰਕਾਰਾਂ ਦੇ ਦਰਬਾਰ ਤੇ, ਦੇਖੋ ਸ਼ੀਸ਼ੇ 'ਚ ਜੜੀਆਂ। ਦੇਖੋ ਜੀ, ਸਰਕਾਰਾਂ ਦਾ ਸ਼ਾਹੀ ਦਰਬਾਰ। ਕਰੋ ਦਰਸ਼ਨ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਅੱਜ ਦੇ ਲਾਈਵ ਦਰਸ਼ਨ ਲੱਖਦਾਤਾ ਲਾਲਾਂ ਵਾਲੇ ਪੀਰ ਦਾ ਸ਼ਾਹੀ ਦਰਬਾਰ, ਪਿੰਡ ਗੁੱਜਰਾਂ। ਮੇਰਾ ਪੀਰ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਕਰੋ ਵੀਡੀਓ ਨੂੰ ਲਾਈਕ ਸ਼ੇਅਰ ਜੀ ਦੱਬ ਕੇ।
ਜੇ ਗੁਰੂਆਂ ਦੇ ਨਾਲ ਦਗਾ।
ਵਿੱਚ ਗੁਰੂ ਘਰ ਬਣਿਆ ਹੈ ਜੀ ਉੱਪਰ। ਉੱਪਰ ਗੁਰੂ ਘਰ ਬਣਿਆ ਹੈ, ਨੀਚੇ ਬਾਬੇ ਦਾ ਦਰਬਾਰ ਹੈ। ਉੱਪਰ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਇੱਥੇ ਬਾਬਾ ਜੀ ਦਾ ਦਰਬਾਰ ਹੈ। ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਗੁਰੂ ਘਰ ਬਣਿਆ ਹੈ ਜੀ ਉੱਪਰ। ਇਹ ਲੰਗਰ ਹਾਲ ਹੈ, ਲੰਗਰ ਚੱਲਦਾ ਇੱਥੇ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਕਰੋ ਦਰਸ਼ਨ ਬਾਬਾ ਜੀ ਦੇ ਸ਼ਾਹੀ ਦਰਬਾਰ ਦੇ ਦਰਸ਼ਨ ਦੀਦਾਰ ਕਰੋ। ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਸ਼ਾਹੀ ਦਰਬਾਰ ਸਰਕਾਰਾਂ ਦਾ। ਬਾ ਬਾਬਾ ਪੰਜ ਮਿੰਟ ਦੇਖਿਓ, ਉੱਥੇ ਮਾਮਾ ਬੈਠਾ ਉੱਧਰ ਜਾ ਕੇ ਹੀ ਥੱਲੇ ਲੰਗਰ ਹਾਲ 'ਚ। ਸ਼ਾਹੀ ਦਰਬਾਰ ਸਰਕਾਰਾਂ ਦਾ। ਦੇਖੋ ਜੀ, ਉੱਪਰ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਗੁਰੂ ਘਰ ਹੈ ਜੀ। ਨੀਚੇ ਲਾਲਾਂ ਵਾਲੇ ਪੀਰ ਦਾ ਦਰਬਾਰ ਹੈ। ਆ ਲੰਗਰ ਹਾਲ ਹੈ ਜੀ। ਬਹੁਤ ਸੋਹਣਾ ਦਰਬਾਰ ਬਾਬਾ ਜੀ ਦਾ ਬਣਿਆ ਹੋਇਆ, ਪਿੰਡ ਗੁੱਜਰਾਂ।
ਹੈਂ ਕਰੋ ਜੀ ਦਰਸ਼ਨ ਸਰਕਾਰਾਂ ਦੇ ਆਲੀਸ਼ਾਨ ਦਰਬਾਰ ਦੇ ਤੇ ਲਾਓ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ। ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਦੇਖੋ ਜੀ, ਕਿੰਨਾ ਸੋਹਣਾ ਦਰਬਾਰ ਸਜਿਆ ਬਾਬਾ ਜੀ ਦਾ।